ਆਪਣਾ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਹਾਂਜੀ ਅਸ਼ੋਕ ਕੁਮਾਰ ਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਖਾਲਸਾ ਐਨਕਲੇਵ ਦਾ ਰਹਿਣ ਵਾਲਾ ਜੀ।
ਤੇ ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਅੱਜ?
ਦੇਖੋ ਜੀ, ਸਾਡਾ ਲੜਕਾ ਜਿਹੜਾ ਹੈ, ਇਹ ਉੱਥੇ ਕੰਮ ਕਰਨ ਗਿਆ ਸੀ ਸੈਲਰ ਦੇ ਵਿੱਚ ਤੇ ਸਾਨੂੰ ਇਨਫੋਰਮ ਕੀਤਾ, ਉਹ ਬੰਦੇ ਆਏ ਦੋ ਮੋਟਰਸਾਈਕਲ ਦੇ ਉੱਤੇ, ਕਹਿੰਦੇ ਜੀ ਤੁਹਾਡੇ ਲੜਕੇ ਦੇ ਸੱਟ ਲੱਗ ਗਈ ਹੈ ਸੁਖਵੀਰ ਦੇ, ਤੇ ਤੁਸੀਂ ਸਾਡੇ ਨਾਲ ਚੱਲੋ, ਇਸ ਵੇਲੇ ਉਹ ਬੋਲਦਾ ਆ। ਜਦੋਂ ਅਸੀਂ ਉਹ ਹਸਪੀਟਲ ਆਏ ਆ, ਉਹਨਾਂ ਨੇ ਉਹ ਸਾਨੂੰ ਹੈਂਡਓਵਰ ਕਰਕੇ, ਯਾਨੀ ਕਿ ਹਸਪੀਟਲ ਦੇ ਅੰਦਰ ਬਾਹਰ ਹੀ ਛੱਡ ਕੇ ਨਾ ਉਹ ਨੱਠ ਗਏ। ਨਾ ਉਹਨਾਂ ਸਾਨੂੰ ਸ਼ਕਲ ਦਿਖਾਈ, ਨਾ ਕੁਝ ਦੱਸਿਆ। ਸਾਨੂੰ ਡਾਊਟ ਹੈ ਵੀ ਉਹਨਾਂ ਨੇ ਇਹਦਾ ਕਤਲ ਕੀਤਾ। ਸੱਟਾਂ ਚੋਟਾਂ ਇਦਾਂ ਦੀਆਂ ਮਾਰੀਆਂ, ਉਹਦੀ ਔਨ the spot death ਹੋ ਗਈ। ਉਹ ਡੈੱਡ ਬੋਡੀ ਲੈ ਕੇ ਆਏ ਸੀ।
ਚਿੱਟਾ ਕੱਪੜਾ ਵਾ।
ਚਿੱਟਾ ਕੱਪੜਾ ਪਾ ਕੇ ਲੈ ਕੇ ਆਏ ਆ।
ਜਿਹੜੇ ਬੰਦਿਆਂ ਨੇ ਕੁੱਟਿਆ ਮਾਰਿਆ ਇਹਨੂੰ ਜਾਂ ਜੋ ਵੀ ਆ, ਮਤਲਬ ਕਿ ਕੋਈ ਅੱਛਾ, ਤੁਹਾਨੂੰ ਪਤਾ ਨਹੀਂ।
ਸਾਨੂੰ ਪਤਾ ਹੀ ਨਹੀਂ ਕੁਝ।
ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ ਕਿ ਇਹ ਜੇ ਮਤਲਬ ਕਿ?
ਦੇਖੋ ਜੀ, ਜਿਵੇਂ ਉਹ ਛੱਡ ਕੇ ਨੱਠ ਗਏ ਆ ਡੈੱਡ ਬੋਡੀ, ਉਹਦੇ ਹਿਸਾਬ ਨਾਲ ਜੇ ਅਗਰ ਉਹਨਾਂ ਨੇ ਕੁਝ ਨਾ ਕੀਤਾ ਹੁੰਦਾ, ਉਹਨਾਂ ਦੀ ਇਹੀ ਇਦਾਂ ਦੀ ਮਨਸ਼ਾ ਨਾ ਹੁੰਦੀ, ਤਾਂ ਉਹ ਸਾਡੇ ਕੋਲ ਉੱਥੇ ਗੱਲਬਾਤ ਕਰਦੇ, ਠਹਿਰਦੇ ਸਾਡੇ ਕੋਲ।
ਹਾਂਜੀ,
ਉਹ ਠਹਿਰੇ ਨਹੀਂ।
ਅਜੇ ਤੱਕ ਕੋਈ ਬੰਦਾ ਨਹੀਂ।
ਕੋਈ ਬੰਦਾ ਨਹੀਂ ਆਇਆ।
ਤੇ ਸੈਲਰ ਕਿੰਨੀ ਦੇਰ ਤੋਂ ਕਰ ਰਹੇ ਸੈਲਰ 'ਚ ਕੰਮ ਭਾਈ ਉਹਨੇ?
ਇਹ ਜੀ ਬਿਜਲੀ ਦਾ ਕੰਮ ਕਰਦੇ ਸੀ।
ਹਾਂਜੀ।
ਇਲੈਕਟ੍ਰੀਸ਼ਨ ਦਾ। ਇਹ ਸ਼ੈਲਰ ਇਹਨਾਂ ਦੇ ਚਾਰ ਪੰਜ ਆ। ਕਦੀ ਜਿੱਦਣ ਕਹਿਣਾ ਵੀ ਅੱਜ ਦਸਾਂਝੀ ਕਰਿਆ, ਅੱਜ ਕੋਟ ਕਰਿਆ, ਅੱਜ ਰਾਵਲਪਿੰਡੀ ਕਰਿਆ, ਜਿੱਦਾਂ ਮਤਲਬ ਕਟਾਰੀਏ, ਖਲਵਾੜੇ।
ਹਾਂਜੀ। ਹਾਂਜੀ। ਤੇ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਕਿੱਥੇ ਇਹਦੀ ਡੈਥ ਹੋਈ ਹੈ?
ਨਹੀਂ, ਸਾਨੂੰ ਕੋਈ ਪਤਾ ਨਹੀਂ ਜੀ। ਇਹ ਤਾਂ ਉਹ ਛੱਡ ਕੇ ਚਲੇ ਗਏ, ਜਾਂ ਸਾਨੂੰ ਕੋਈ ਦੱਸ ਦੇ। ਸਾਨੂੰ ਇਹੀ ਘਰੋਂ ਮੈਨੂੰ ਕਹਿ ਕੇ ਆਏ ਆ ਵੀ ਆ ਕੇ ਦੇਖ ਲਓ ਵੀ ਗਾਂਧੀ ਹਸਪਤਾਲ ਲੈ ਕੇ ਵੀ ਉਹਦੇ ਸੱਟ ਲੱਗੀ।
ਤੇ ਜਦੋਂ ਤੁਸੀਂ ਗਾਂਧੀ ਆਏ ਤੇ ਮ੍ਰਿਤਕ ਘੋਸ਼ਿਤ ਸੀਗਾ ਉਦੋਂ?
ਉਹਦਾ ਉਹਨੇ ਅੰਦਰ ਵੀ ਨਹੀਂ ਬਾੜਿਆ, ਬਾਹਰ ਗੱਡੀ ਦੇ, ਪ੍ਰਾਈਵੇਟ ਗੱਡੀ ਆ, ਗੱਡੀ ਦੇ ਵਿੱਚ ਹੀ ਪਈ ਸੀ ਡੈੱਡ ਬੋਡੀ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਆਈ ਸੀਗੀ ਪਹਿਲਾਂ ਆਪਣੇ ਸਿਟੀ ਪੁਲਿਸ ਫਗਵਾੜਾ ਆਈ ਆ, ਉਹਨੇ ਦੇਖਿਆ। ਉਸ ਤੋਂ ਬਾਅਦ ਫਿਰ ਉਹਨੇ ਉਹ ਕਹਿੰਦੇ ਵੀ ਇਹ ਜਿੱਦਾਂ ਦੱਸਦੇ ਵੀ ਦਸਾਂਝੀ ਹੋਇਆ, ਇਹ ਕਾਰਵਾਈ ਦਸਾਂਝਾ ਦੀ ਬਣਦੀ ਆ। ਉਹਨੇ ਦਸਾਂਝਾ ਚੌਂਕੀ ਨੂੰ ਸੱਦਿਆ। ਦਸਾਂਝਾ ਚੌਂਕੀ ਵਾਲੇ ਜਿਹੜੇ ਆ ਉਹ ਆਏ ਸੀ, ਉਹ ਆ ਕੇ ਡੈੱਡ ਬੋਡੀ ਇੱਥੇ ਮੋਰਚਰੀ ਜਮ੍ਹਾਂ ਕਰ ਗਏ ਆ। ਉਹ ਕਹਿੰਦੇ ਬਣਦੀ ਕਾਰਵਾਈ ਜੋ ਸਵੇਰੇ ਕਰਾਂਗੇ।